ਪੰਜਾਬ ਦੇ ਸਿਰ ਤੇ ਵੈਸੇ ਹੀ ਸਵਾ ਕੁ ਚਾਰ ਲੱਖ ਕਰੋੜ ਦੇ ਕਰੀਬ ਤੱਕ ਕਰਜ਼ਾ ਹੋ ਗਿਆ। ਉਸ ਦਿਨ ਅਸੀਂ ਹਰ ਮਹੀਨੇ ਚਾਰ ਹਜ਼ਾਰ ਕਰੋੜ ਦੇ ਕਰੀਬ ਕਰੀਬ ਕਰਜ਼ਾ ਚੱਕ ਰਹੇ ਹਾਂ, ਤੇ ਪਰ ਇੱਧਰ ਕੇਂਦਰ ਨੇ ਹੁਣ ਕਹਿੰਦੇ ਜੀ ਕਰਜ਼ੇ ਦੀ ਲਿਮਟ ਤੇ ਕਟੌਤੀ ਕਰਤੀ। ਪੰਜਾਬ ਦੇ ਲਈ ਆਰਥਿਕ ਸੰਕਟ ਵੱਡਾ ਖੜਾ ਹੋ ਸਕਦਾ, ਤਨਖਾਹਾਂ ਵਾਲਾ ਮਸਲਾ ਹੀ ਵੱਡਾ ਹੋ ਜਾਂਦਾ ਪਹਿਲਾਂ ਤਾਂ, ਤੇ ਹੋਰ ਜਿਹੜੇ ਫਿਕਸ ਖਰਚੇ ਨੇ ਉਹਨਾਂ ਤੇ ਅਸਰ ਪੈਣ ਦਾ ਖਤਰਾ ਖੜਾ ਹੋ ਗਿਆ। ਕੀ ਇਹ ਪਾਣੀ ਵਾਲੀ ਕਟੌਤੀ ਵਾਲਾ ਬਦਲਾ ਤਾਂ ਨਹੀਂ ਕਿਤੇ ਹਰਿਆਣੇ ਵਾਲਾ ਮਸਲਾ ਜਿਹੜਾ ਹੋਇਆ ਸੀਗਾ ਉਸ ਦਾ ਬਦਲਾ ਇੰਜ ਲਿਆ ਜਾ ਰਿਹਾ ਕਿ ਲੈ ਜੇ ਤੁਹਾਡੇ ਕੋਲ ਉਹ ਅਧਿਕਾਰ ਹੈ ਕਟੌਤੀ ਦਾ, ਸਾਡੇ ਕੋਲ ਉਹ ਅਧਿਕਾਰ ਹੈ? ਕੀ ਹੈ ਪੂਰਾ ਮਾਮਲਾ ਜੀ ਤੇ ਕਿਸ ਹੱਦ ਤੱਕ ਇਹਦਾ ਅਸਰ ਜਾਣਾ?
ਇਹ ਤੇ ਪੰਜਾਬ ਬਿਨਾਂ ਸ਼ੱਕ ਬੜੇ ਲੰਮੇ ਸਮੇਂ ਤੋਂ ਵਿੱਤੀ ਸੰਕਟ ਦਾ ਸ਼ਿਕਾਰ। ਕੋਈ ਇਹ ਕਹੇ ਕਿ ਨਹੀਂ ਜੀ ਅੱਖਾਂ ਫੇਰ ਲੈ ਪਰਾਂ ਨੂੰ, ਸਾਨੂੰ ਆਉਂਦਾ, ਸਾਨੂੰ ਫਲਾਨਾ ਕਰਨਾ ਆਉਂਦਾ, ਜੋ ਮਰਜ਼ੀ ਕਹੀ ਜਾਵੇ, ਕਿਉਂਕਿ ਇਸੇ ਸਰਕਾਰ ਦੇ ਤਿੰਨ ਸਾਲਾਂ ਦੇ ਟੈਨਿਓਰ 'ਚ ਹੀ ਲਗਭਗ ਇੱਕ ਲੱਖ ਬੱਤੀ ਹਜ਼ਾਰ ਕਰੋੜ ਕਰਜ਼ਾ ਲੈ ਚੁੱਕੇ ਨੇ। ਤੇ ਜੇ ਉਸੇ ਰੇਸ਼ੋ 'ਚ ਅੱਗੇ ਕਰੂ ਤਾਂ ਪਹਿਲਾਂ ਕਿਸੇ ਵੀ ਸਮੇਂ ਨਾਲੋਂ ਜ਼ਿਆਦਾ ਤੋਂ ਜ਼ਿਆਦਾ, ਪਹਿਲੀ ਸਰਕਾਰ ਨਾਲੋਂ ਦੂਜੀ ਜਿਹੜੀ ਵੀ ਆਉਂਦੀ ਹੈ ਉਹ ਉਦੋਂ ਜ਼ਿਆਦਾ ਬਰਡਨ ਪਾ ਕੇ ਜਾਂਦੀ। ਇਹਨਾਂ ਨੇ ਤਾਂ ਮਤਲਬ ਬਿਲਕੁਲ ਹੀ ਲਿਮਟ ਤੋੜਤੀ, ਲਿਮਟ ਹੀ ਬਿਲਕੁਲ ਉਸ ਲੈਵਲ ਦੀ ਉੱਤੇ ਨਹੀਂ ਰਹੀ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਬਿਨਾਂ ਸ਼ੱਕ ਜਦੋਂ ਤੋਂ ਜੀ ਐਸ ਟੀ ਲਾਗੂ ਹੋਈ ਹੈ, ਟੈਕਸ ਲਾਉਣ ਤੇ ਹਟਾਉਣ ਦਾ ਪੈਟਰਨ, ਉਹਨੇ ਫੈਡਰਲ ਸਟਰਕਚਰ ਨੂੰ ਢਾਹ ਲਾਈ ਹੈ ਵੱਡੇ ਪੱਧਰ ਤੇ, ਕੋਈ ਦੋ ਰਾਵਾਂ ਨਹੀਂ। ਜਾਂ ਜਿਹੜਾ ਗਵਰਨਮੈਂਟ ਆਫ ਇੰਡੀਆ the criteria, ਜਿਹੜੇ ਸੈਂਟਰਲ ਪੂਲ 'ਚ ਫੰਡ ਜਾਂਦੇ ਨੇ ਸਟੇਟਾਂ ਦੇ, ਜਦੋਂ ਵਾਪਸ ਕਰਨੇ ਨੇ ਉਹ ਕਿਹੜੇ ਤਰੀਕੇ ਨਾਲ, ਕਿਹੜੇ ਮਾਪਦੰਡਾਂ ਨਾਲ ਕਰਨੇ ਨੇ, ਉਹਦੇ 'ਚ ਵੀ ਤਬਦੀਲੀ ਹੈ। ਉਹਦੇ ਨਾਲ ਜਿਹੜੇ ਖਾਸ ਤੌਰ ਤੇ ਡਿਵੈਲਪਡ ਸੂਬੇ ਨੇ, ਪਹਿਲਾਂ ਡਿਵੈਲਪ ਕਰ ਗਏ, ਜਿਹੜੇ ਪਹਿਲਾਂ ਸੜਕਾਂ ਆਪਣੀਆਂ ਬਣਾ ਗਏ, ਕੋਈ ਪਾਣੀ ਦਾ ਬੰਦੋਬਸਤ ਕਰ ਗਏ ਜਾਂ ਬਾਕੀ ਉਹਨਾਂ ਤੇ, ਜਾਂ ਆਬਾਦੀ ਕੰਟਰੋਲ ਕਰ ਗਏ, ਉਹਨਾਂ ਸਾਰਿਆਂ ਤੇ ਸਗੋਂ ਉਲਟਾ ਇੱਕ ਜੁਰਮਾਨਾ ਜਿਵੇਂ ਹੁੰਦਾ। ਇਹ ਇਕੱਲਾ ਪੰਜਾਬ ਨਹੀਂ, ਇਹ ਸਾਊਥ ਇੰਡੀਅਨ ਸਟੇਟਸ ਵੀ ਨੇ। ਸਾਊਥ ਇੰਡੀਅਨ ਸਟੇਟਸ ਨੇ ਤਾਂ ਪਿਛਲੇ ਸਾਲ ਹੀ ਅਜੇ ਦਿੱਲੀ ਆ ਕੇ ਧਰਨੇ ਵੀ ਦਿੱਤੇ ਕਿ ਤੁਸੀਂ ਉਹ ਜਿਹੜਾ ਫੰਡ ਹੈ, ਜਿਹੜਾ ਬਿਆਲੀ ਪਰਸੈਂਟ ਸ਼ੇਅਰ ਕੇਂਦਰੀ ਪੂਲ ਦੇ ਵਿੱਚ ਜਾਂਦੇ ਫੰਡਾਂ ਚੋਂ ਸਟੇਟਾਂ ਨੂੰ ਮਿਲਦਾ ਹੈ, ਉਹਦਾ ਵੱਡਾ ਹਿੱਸਾ ਯੂਪੀ, ਬਿਹਾਰ ਜਾਂ ਦੂਜੀਆਂ ਸਟੇਟਾਂ ਲਿਜਾਂਦੀਆਂ ਨੇ, ਤੇ ਸਾਨੂੰ ਤੁਸੀਂ ਡਿਵੈਲਪਮੈਂਟ ਦੀ ਸਜ਼ਾ ਦੇ ਰਹੇ ਹੋ ਜਾਂ ਕਿਉਂ ਦੇ ਰਹੇ ਹੋ, ਸਾਡਾ ਹਿੱਸਾ ਕਿੱਥੇ ਗਿਆ? ਜਿੰਨਾ ਜਿੰਨਾ ਸਟੇਟ ਤੋਂ ਤੁਸੀਂ ਟੈਕਸ ਵਸੂਲੀ ਕਰਦੇ ਹੋ, ਓਨਾ ਤਾਂ ਵਾਪਸ ਮੋੜੋ ਉਹਨੂੰ, ਜਾਂ ਮਾੜਾ ਮੋਟਾ ਚਲੋ ਇੱਧਰ ਉੱਧਰ ਗੱਲ ਹੁੰਦੀ ਹੈ ਕੋਈ ਉਹਦੀ ਰੇਸ਼ੋ ਕਰੋ, ਉਹ ਮਾਮਲਾ ਚੱਲਦਾ। ਕੇਂਦਰ ਦਾ ਤਾਂ ਵਿਤਕਰੇ ਵਾਲੀ ਜਿਹੜੀ ਗੱਲ ਖਾਸ ਤੌਰ ਤੇ ਜਿੱਥੇ ਨਾਨ bjp ਸਟੇਟਾਂ ਨੇ ਉੱਥੇ ਆਮ ਤੌਰ ਤੇ ਕੀਤੀ ਜਾਂਦੀ ਹੈ, ਪੰਜਾਬ ਲੰਮੇ ਸਮੇਂ ਤੋਂ ਕਰਦਾ। ਪਰ ਸਵਾਲ ਪੰਜਾਬ ਦੀ ਆਪਣੀ ਸਰਕਾਰ ਦਾ ਵੀ, ਉਹ ਕੀ ਕਰ ਰਹੀ? ਔਰ ਇਹਨਾਂ ਨੇ ਜੇ ਇੱਕ ਲੱਖ ਬੱਤੀ ਹਜ਼ਾਰ ਕਰੋੜ ਕਰਜ਼ਾ ਲਿਆ ਤਾਂ ਉਹ ਕਾਹਦੇ ਲਈ ਲਿਆ, ਕਿੱਥੇ ਖਰਚ ਕੀਤਾ, ਉਹਦੀ ਕੋਈ ਉਹਦੇ ਲਈ ਕੋਈ ਰਿਸੋਰਸ ਮੋਬਿਲਾਈਜੇਸ਼ਨ ਹੋਈ ਹੈ, ਜਾਂ ਉਹਦੇ ਲਈ ਕੋਈ ਤੁਸੀਂ ਆਪਣੀ ਬੈਲਟ ਟਾਈਟ ਕੀਤੀ ਹੈ ਕਿ ਅਸੀਂ ਖਰਚਾ ਘੱਟ ਕਰਾਂਗੇ ਤਾਂ ਕਿ ਅਸੀਂ ਵਾਪਸ ਕਰੀਏ। ਹੁਣ ਇਹਨਾਂ ਤੇ ਜਿਹੜਾ ਕੱਟ ਲਾਤਾ ਨੌ ਮਹੀਨਿਆਂ ਦੇ ਵਿੱਚ ਹੀ ਸੋਲਾਂ ਹਜ਼ਾਰ ਛੇ ਸੌ ਛਿਹੱਤਰ ਕਰੋੜ ਰੁਪਏ ਦਾ ਕੱਟ ਲਾਇਆ।
ਕਿ ਆਹ ਕਰਜ਼ਾ ਇੰਨਾ ਤੁਸੀਂ ਨਹੀਂ ਲੈ ਸਕਦੇ ਹੋਰ ਜਿਹੜਾ ਮਾਮਲਾ, ਕਿਉਂਕਿ ਇਹ ਕੱਟ ਦੇ ਵਿੱਚ ਲਗਭਗ ਇਹਨਾਂ ਨੇ ਮੰਗਿਆ ਸੀ ਪੰਜਾਹ ਹਜ਼ਾਰ ਕਰੋੜ ਤੋਂ ਜ਼ਿਆਦਾ ਦਾ ਸਾਲ ਦੇ ਵਿੱਚ ਵੀ ਸਾਨੂੰ ਇੰਨਾ ਕਰਜ਼ਾ ਜਿਹੜਾ ਲੈਣ ਦੀ ਇਜਾਜ਼ਤ ਦਿੱਤੀ ਜਾਏ, ਕਿਉਂਕਿ ਜਿਹੜਾ ਬਜਟ ਦੇ ਵਿੱਚ ਡਾਟਾ ਪੇਸ਼ ਹੋਇਆ ਸੀ ਉਹ ਡਾਟੇ ਦੇ ਮੁਤਾਬਕ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਨੂੰ ਜਿਹੜਾ ਸਾਡਾ ਕਰਜ਼ਾ ਹੈ ਉਹ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਰੁਪਈਆ ਹੋ ਜਾਣ ਦਾ ਅਨੁਮਾਨ ਹੈ, ਜਿਹੜਾ ਪੰਜਾਬ ਦੇ ਸਿਰ ਕਰਜ਼ਾ ਇਸ ਪੱਧਰ ਦੇ ਉੱਤੇ ਹੈ। ਤੇ ਇਹਦੇ ਚੋਂ ਹੁਣ ਉਹਨਾਂ ਨੇ ਇਹ ਕਰਜ਼ਾ ਲਾਤਾ ਜਿਹੜਾ ਇਹਨਾਂ ਨੇ ਲੈਣਾ ਸੀ, ਹੁਣ ਪੈਸੇ ਲੈਣੇ ਸੀ ਹੋਰ ਜ਼ਿਆਦਾ ਕਰਜ਼ੇ ਦੇ, ਸੰਤਾਲੀ ਹਜ਼ਾਰ ਕਰੋੜ ਰੁਪਇਆ ਕਰਜ਼ਾ ਹੋਰ ਲੈਣਾ ਚਾਹੁੰਦੇ ਸੀ। ਹੁਣ ਇਹਨਾਂ ਨੂੰ ਉਹਨਾਂ ਨੇ ਜਿਹੜਾ ਅਲਾਉ ਕੀਤਾ ਕੇਵਲ ਇੱਕੀ ਹਜ਼ਾਰ ਨੌ ਸੌ ਪੰਜ ਕਰੋੜ ਰੁਪਏ ਕੀਤਾ, ਇਜਾਜ਼ਤ ਦਿੱਤੀ ਹੈ ਕਿ ਤੁਸੀਂ ਕੇਵਲ ਇੰਨਾ ਹੀ ਲੈ ਸਕਦੇ, ਐਦੂ ਜ਼ਿਆਦਾ ਨਹੀਂ ਲੈ ਸਕਦੇ। ਹੁਣ ਆਟੋਮੈਟਿਕਲੀ ਇਹ ਕਹਿ ਰਹੇ ਨੇ ਕਿ ਸਾਡੇ ਤੇ ਕੇਂਦਰ ਸਰਕਾਰ ਧੱਕਾ ਕਰ ਰਿਹਾ ਜਾਂ ਬਾਕੀ ਦੀਆਂ ਚੀਜ਼ਾਂ ਕਰ ਰਹੀਆਂ ਨੇ, ਔਰ ਉਹਨੇ ਨਾਲ ਕੁਝ ਸ਼ਰਤਾਂ ਜੋੜੀਆਂ ਨੇ ਵੀ ਇਹ ਕਿਉਂ ਕਰ ਰਹੇ ਹੋ, ਕਿਉਂਕਿ ਤੁਸੀਂ ਕਹਿੰਦੇ ਪੁਰਾਣੀ ਜਿਹੜੀ ਬਿਜਲੀ ਦੀ ਸਬਸਿਡੀ ਦੀ ਕਿਸ਼ਤ ਹੈ ਚੁਰੰਜਾ ਹਜ਼ਾਰ ਨਾ ਪੰਜ ਹਜ਼ਾਰ ਚਾਰ ਸੌ ਚੁਤਾਲੀ ਕਰੋੜ ਰੁਪਇਆ, ਉਹ ਤੁਹਾਡੀ ਪੈਂਡਿੰਗ ਪਈ ਆ, ਨਹੀਂ ਦਿੱਤੀ। ਐਦੋਂ ਪਹਿਲਾਂ ਵਾਲੀ ਵੀ ਚਾਰ ਹਜ਼ਾਰ ਕਰੋੜ ਤੋਂ ਵੱਧ ਜਿਹੜੀ ਬਕਾਇਆ ਪਿਆ ਪੈਂਡਿੰਗ, ਉਹ ਵੀ ਤੁਸੀਂ ਨਹੀਂ ਦਿੱਤਾ, ਜਾਂ ਜਿੰਨੇ ਬਿਜਲੀ ਸੁਧਾਰ ਨੂੰ ਲੈ ਕੇ ਹੋਰ ਜਿਹੜੇ ਖਰਚੇ ਸੀਗੇ ਉਹ ਤੁਸੀਂ ਨਹੀਂ ਕੀਤੇ, ਜਿਨ੍ਹਾਂ ਨੂੰ ਉਹ ਕਹਿੰਦੇ ਨੇ ਵੀ ਤੁਸੀਂ ਤੁਹਾਡੀ ਹਾਲਤ ਐਸੀ ਹੁੰਦੀ ਜਾ ਰਹੀ ਹੈ ਕਿ ਤੁਸੀਂ ਉਹ ਤਾਂ ਪੇਮੈਂਟਾਂ ਦੇ ਨਹੀਂ ਰਹੇ, ਹੋਰ ਕਰਜ਼ਾ ਚੱਕ ਕੇ ਜੇਕਰ ਇਹ ਗੱਲ ਕਰੋਗੇ ਤਾਂ ਕਿੱਥੇ ਜਾ ਕੇ ਦਿਓਗੇ। ਅਜੇ ਇਹਨਾਂ ਤੇ ਪ੍ਰੈਸ਼ਰ ਹੋਰ ਵੀ ਖੜੇ ਨੇ। ਉਹ ਜਿਹੜਾ ਵਾਅਦਾ ਕੀਤਾ ਹੋਇਆ ਮਾਈਆਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਵਾਲਾ ਕਿ ਦਿਆਂਗੇ ਜੀ ਅਸੀਂ ਬਜਟ ਦੇ ਵਿੱਚ, bhagwant mann ਨੇ ਪਿੱਛੇ ਵੀ ਕਿਹਾ ਸੀ ਐਤਕੀ ਦੇ ਦਾਂਗੇ, ਅੱਗੇ ਨੂੰ ਨਹੀਂ। ਉਹ ਬਹੁਤ ਸਾਰੇ ਪੈਸੇ ਨੇ ਤੇ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ ਉਹਦਾ ਅਜੇ ਸੱਤ ਅੱਠ ਹਜ਼ਾਰ ਕਰੋੜ ਰੁਪਈਆ ਉੱਥੇ ਹੀ ਪਿਆ ਹੈ, ਸੁਪਰੀਮ ਕੋਰਟ 'ਚ ਫਸੇ ਹੋਏ ਨੇ ਤੇ ਗਵਰਨਮੈਂਟ ਆਫ ਇੰਡੀਆ ਕਹਿੰਦੀ ਹੈ ਵੀ ਜਿੱਥੋਂ ਅਸੀਂ ਅਸੀਂ ਕਹਿੰਦੇ ਹਾਂ ਖਰਚਾ ਉੱਥੇ ਕਰੋ, ਦੂਜੇ ਥਾਂ ਨਹੀਂ ਕਰਨਾ। ਹੁਣ ਇਹ ਆਪਦੇ ਆਪ 'ਚ ਜਿਵੇਂ ਵਿਚਾਰਗੀ ਪ੍ਰਗਟ ਕਰ ਰਹੇ ਨੇ। ਵਿਚਾਰਗੀ ਇਹ ਵੀ ਜਿਵੇਂ ਕੇਂਦਰ ਕਹਿੰਦਾ ਅਸੀਂ ਤਾਂ ਰੂਰਲ ਡਿਵੈਲਪਮੈਂਟ ਫੰਡ ਦੇ ਵਾਸਤੇ ਏ ਪੀ ਐਮ ਸੀ ਐਕਟ 'ਚ ਵੀ ਸੋਧ ਕਰਤੀ ਸੀ, ਅਸੀਂ ਤਾਂ ਤੁਸੀਂ ਜਿਵੇਂ ਕਹਿੰਦੇ ਹੋ ਉਵੇਂ ਸੋਧਾਂ ਵੀ ਕਰੀ ਜਾ ਰਹੇ ਹੋ। ਰੌਲਾ ਹੀ ਇਹ ਹੈ, ਜੇ ਫੈਡਰਲ ਸਟਰਕਚਰ ਦੀ ਡਿਮਾਂਡ ਕਰਦੇ ਹੋ ਤਾਂ ਆਪਣੇ ਜਿਹੜੇ ਸਟੇਟ ਦੇ ਐਕਟ ਸੀ ਉਹਨਾਂ ਦੀ ਬਾਂਹ ਮਰੋੜਨ ਤੇ ਤੁਸੀਂ ਕਿਉਂ ਬਦਲੀ ਜਾ ਰਹੇ? ਕਾਨੂੰਨੀ ਤੌਰ ਤੇ ਤਾਂ ਆਪਦਾ ਕਾਨੂੰਨ ਰੱਖੋ, ਫੇਰ ਹੀ ਲੜਾਈ ਲੜੋਗੇ ਕਿ ਆਹ ਸਾਡਾ ਕਾਨੂੰਨ ਹੈ ਟੈਕਸ ਲਾਉਣ ਦਾ, ਇਹ ਤੇ ਅਸੀਂ ਲਾਇਆ ਹੋਇਆ, ਤੁਸੀਂ ਕਿਉਂ ਕਿਵੇਂ ਡਿਕਟੇਟ ਕਰ ਸਕਦੇ ਹੋ ਕਿ ਤੇ ਅਸੀਂ ਨਹੀਂ ਲਾਉਂਦੇ ਜਾਂ ਲਾਵਾਂਗੇ? ਇਹ ਤੇ ਲੜਾਈ ਲੜਨ ਦੀ ਤਾਂ ਪੋਜੀਸ਼ਨ ਹੈ ਨਹੀਂ ਹੈ ਇਕਨੋਮਿਕਲੀ। ਇਹਦੇ ਤੋਂ ਇਲਾਵਾ ਜਦੋਂ ਇਹ ਸੱਤਾ 'ਚ ਆਏ ਜਾਂ ਆਉਣ ਤੋਂ ਪਹਿਲਾਂ ਲਗਾਤਾਰ ਕੀ ਕਹਿੰਦੇ ਸੀ, ਵੀਹ ਹਜ਼ਾਰ ਕਰੋੜ ਰੁਪਈਆ ਤਾਂ ਰੇਤੇ 'ਚੋਂ ਆ ਜਾਊਗਾ ਜੀ, ਸਾਡੇ ਕੋਲ ਕੇਜਰੀਵਾਲ ਵਰਗਾ ਇੱਕ ਇਨਕਮ ਟੈਕਸ ਦਾ ਅਫਸਰ ਹੈ, ਉਹਨੂੰ ਸਭ ਪਤਾ ਹੈ, ਸਾਨੂੰ ਸਭ ਪਤਾ ਹੈ। ਇਸੇ ਢੰਗ ਦੇ ਨਾਲ ਸ਼ਰਾਬ ਦੇ ਠੇਕਿਆਂ 'ਚੋਂ ਤੁਸੀਂ ਦੇਖਣਾ ਕਿ ਉਹ ਆ ਜਾਊਗਾ ਪੱਚੀ ਤੀਹ ਹਜ਼ਾਰ ਕਰੋੜ ਰੁਪਈਆ। ਪੈਸਾ ਹੀ ਪੈਸਾ ਹੈ, ਪੈਸਾ ਕਿੱਥੋਂ ਆਊਗਾ ਸਾਨੂੰ ਨਾ ਪੁੱਛੋ, ਸਾਨੂੰ ਪਤਾ ਹੈ, ਪਹਿਲਾਂ ਵਾਲਿਆਂ ਨੂੰ ਪਤਾ ਨਹੀਂ ਹੈ, ਅਸੀਂ ਇਸ ਕਰਕੇ ਪੈਸਾ ਲੈ ਆਵਾਂਗੇ।
ਹੁਣ ਇਹਦੀ ਜਵਾਬਦੇਹੀ ਦੇ ਤੌਰ ਤੇ ਕੋਈ ਉਹ ਤਾਂ ਦੱਸਣ ਪੈਸਾ ਕਿੱਥੇ ਗਿਆ। ਐਕਸਾਈਜ਼ ਪਾਲਿਸੀ 'ਚ ਜਿੱਥੋਂ ਇਹਨਾਂ ਨੇ ਪੈਸਾ ਲਿਆਉਣਾ ਸੀ, ਐਕਸਾਈਜ਼ ਪਾਲਿਸੀ ਤਹਿਤ ਤਾਂ ਕੇਜਰੀਵਾਲ, ਮਨੀਸ਼ ਸਿਸੋਦੀਆ ਜਿਹੜੇ ਇੱਥੇ ਆ ਕੇ ਸਾਰੇ ਫੈਸਲੇ ਕਰਦੇ ਨੇ, ਉਹ ਤਾਂ ਜੇਲ੍ਹਾਂ ਕੱਟ ਕੇ ਆਏ ਨੇ ਇੰਨੀਆਂ ਇੰਨੀਆਂ ਲੰਮੀਆਂ ਉਸੇ ਸਾਰੇ ਮਾਮਲੇ 'ਚ। ਉਹੀ ਪਹਿਲੀ ਕਿਸ਼ਤ ਐਕਸਾਈਜ਼ ਪਾਲਿਸੀ ਤੁਹਾਡੇ ਤੋਂ ਬਣਵਾਈ, ਅਜੇ ਪਤਾ ਨਹੀਂ ਤੁਹਾਡੇ ਵੱਲ ਅੱਖ ਸਵੱਲੀ ਕਿਉਂ ਹੈ, ਜੇ ਉਹ ਕਹਿੰਦੇ ਨੇ ਦਿੱਲੀ ਨੂੰ ਸਾਈਡ ਤੇ ਕਰ ਦਈਏ ਫਿਰ ਦੇਖਾਂਗੇ। ਤੇ ਪੁੱਛਗਿੱਛ ਤਾਂ ਇੱਧਰ ਵੀ ਆ ਗਈ ਸੀ, ਪਹਿਲਾਂ ਦੋ ਅਫਸਰਾਂ ਤੋਂ ਹੋਈ ਤੇ ਫਿਰ ਬਾਕੀਆਂ ਤੋਂ ਹੋਈ, ਉਹ ਮਾਮਲਾ ਵੀ ਜਿਹੜਾ ਚੱਲ ਰਿਹਾ। ਫਿਰ ਤੁਸੀਂ ਮਾਈਨਿੰਗ ਚੋਂ ਕਹਿੰਦੇ ਸੀ ਕਿ ਮਾਈਨਿੰਗ ਦੀ ਅਸੀਂ ਪਾਲਿਸੀ ਬਣਾ ਕੇ, ਹੁਣ bhagwant mann ਨੇ ਕਿਹਾ ਇਹ ਤਿੰਨ ਸਾਲ ਲੱਗ ਗਏ ਪਾਲਿਸੀ ਨੂੰ, ਨਸ਼ਿਆਂ ਖਿਲਾਫ ਯੁੱਧ ਨੂੰ ਵੀ ਤਿੰਨ ਸਾਲ ਲੱਗ ਗਏ, ਅਸੀਂ ਸੋਚਦੇ ਰਹੇ। ਹੁਣ ਕਿੰਨੇ ਸਾਲ ਸੋਚੀ ਜਾਓਗੇ? ਖੇਤੀਬਾੜੀ ਪਾਲਿਸੀ ਤੁਹਾਡੀ ਪਈ ਹੈ, ਡਰਾਫਟ ਹੈ, ਤੁਸੀਂ ਕਹੋਗੇ ਪੰਜ ਸਾਲ ਤਾਂ ਲੰਘ ਗਏ ਸੋਚਣ ਨੂੰ, ਹੁਣ ਅਗਲੇ ਪੰਜ ਸਾਲ ਫੇਰ ਦਿਓ, ਹੁਣ ਅਸੀਂ ਪਾਲਿਸੀ ਬਣਾ ਕੇ ਲਾਗੂ ਕਰਾਂਗੇ। ਇਹ ਕਿਹੜਾ ਤਰੀਕਾ ਹੋਏਗਾ? ਤੇ ਫਿਰ ਜਿਹੜੇ ਗੁਲਸਰਲੇ ਉਡਾਉਣੇ ਨੇ, ਪੰਜਾਬ ਦਾ ਪੈਸਾ ਬਾਹਰਲੇ ਬੰਦਿਆਂ ਨੂੰ ਮੋਟੀਆਂ ਤਨਖਾਹਾਂ ਦੇ ਕੇ ਤੁਸੀਂ ਵੱਡੀਆਂ ਪੋਸਟਾਂ ਤੇ ਤਾਇਨਾਤ ਕਰਨਾ। ਫਿਰ ਜਿਵੇਂ ਤੁਸੀਂ ਅਖਬਾਰਾਂ ਤੇ ਟੀਵੀ ਚੈਨਲਾਂ ਤੇ ਗੱਲਬਾਤ ਰੱਖਣ ਦੇ ਵਾਸਤੇ ਫੁੱਲ ਪੇਜ ਇਸ਼ਤਿਹਾਰ ਪਲੱਸ ਉਹ ਟੀਵੀ ਚੈਨਲਾਂ ਤੇ ਜੋ ਪੈਸੇ ਦੇ ਰਹੇ ਹੋ ਕਰੋੜਾਂ ਰੁਪਏ, ਹਾਈ ਕੋਰਟ ਬਾਰ-ਬਾਰ ਤੁਹਾਨੂੰ ਪੁੱਛ ਚੁੱਕੀ ਹੈ ਕਿ ਉਹਦਾ ਡਿਟੇਲ ਦਿਓ। ਕਹਿੰਦੇ ਜੀ ਡਿਟੇਲ ਬਹੁਤ ਔਖੀ ਹੈ ਇਕੱਠੀ ਕਰਨੀ, ਸਾਨੂੰ ਟਾਈਮ ਚਾਹੀਦਾ, ਜੇ ਟਾਈਮ ਪਤਾ ਨਹੀਂ ਕਿੰਨਾ ਲੱਗੂਗਾ ਡਿਟੇਲ ਇਕੱਠੀ ਕਰਨ ਨੂੰ। ਉਹ ਜਿਹੜਾ ਖਰਚਾ ਕਰ ਰਹੇ ਹੋ, ਕੋਈ ਕਹਿੰਦਾ ਸਾਢੇ ਸੱਤ ਸੌ ਕਰੋੜ ਦਾ ਬਜਟ ਹੈ, ਕੋਈ ਕਹਿੰਦਾ ਕਿੰਨੇ ਦਾ ਕਿੰਨੇ ਦਾ, ਉਹ ਵੀ ਪੰਜਾਬ ਦੇ ਲੋਕਾਂ ਨੂੰ ਦੱਸੋ ਕਿ ਉਹਦੇ ਤੋਂ ਬਿਨਾਂ ਕਿਉਂ ਨਹੀਂ ਸਰ ਸਕਦਾ। ਇਹ ਕਿਉਂ ਬਾਰ-ਬਾਰ ਲੋਕਾਂ ਨੂੰ ਦੱਸਣਾ ਪੈ ਰਿਹਾ ਆਹ ਕੰਮ ਹੋ ਰਿਹਾ, ਆਹ ਕੰਮ ਹੋ ਰਿਹਾ? ਜੇ ਕੰਮ ਹੋਊ ਲੋਕਾਂ ਨੂੰ ਪਤਾ ਲੱਗ ਜਾਊਗਾ। ਇੰਨਾ ਕੁ ਤਾਂ ਪੰਜਾਬ ਹੈ ਜੇ ਹਰੇਕ ਚੀਜ਼ ਦਾ ਪਤਾ ਲੱਗਦਾ ਲੋਕਾਂ ਨੂੰ। ਤੇ ਤੁਸੀਂ ਇਹ ਸਾਰਾ ਪੈਸਾ ਆਪਣੀਆਂ ਸ਼ਕਲਾਂ ਦਿਖਾ ਦਿਖਾ ਕੇ ਲੋਕਾਂ ਨੂੰ ਤੇ ਫੋਟੋਆਂ ਛਾਪ ਛਾਪ ਤੇ ਉਹਦੇ ਤੇ ਅਨਆਥੋਰਾਈਜ਼ਡ ਬੰਦਿਆਂ ਦੇ ਨੀਂਹ ਪੱਥਰਾਂ ਤੇ ਨਾਮ ਰੱਖ ਰੱਖ ਕੇ ਤੇ ਉਹ ਸਾਰੀਆਂ ਚੀਜ਼ਾਂ ਕਰ ਰਹੇ ਹੋ। ਤੁਸੀਂ ਜਿਵੇਂ ਤੁਹਾਡੀ ਜੱਦੀ ਜਾਇਦਾਦ ਹੈ ਉਵੇਂ ਪੈਸੇ ਉਡਾ ਰਹੇ ਹੋ ਪੰਜਾਬ ਦੇ ਲੋਕਾਂ ਦੇ ਜਿਹੜੇ ਖੂਨ ਪਸੀਨੇ ਦੀ ਕਮਾਈ ਹੈ। ਇਸ ਲਈ ਜਿਹੜੀ ਵਿੱਤੀ ਅਨੁਸ਼ਾਸਨ ਦੀ ਗੱਲ ਸੀ, ਬਿਲਕੁਲ ਕੇਂਦਰ ਸਰਕਾਰ ਦੇ ਖਿਲਾਫ ਤਾਂ ਸਟੇਟਾਂ ਨੂੰ ਇਕੱਠੇ ਹੋਣਾ ਪਊਗਾ। ਜਿਹੜੀਆਂ ਸਟੇਟਾਂ ਕਹਿੰਦੀਆਂ ਨੇ ਕਿ ਸਾਨੂੰ ਵੱਧ ਅਧਿਕਾਰ ਚਾਹੀਦੇ ਨੇ ਫਾਈਨੈਂਸ਼ੀਅਲ ਤੌਰ ਤੇ ਔਰ ਸਾਨੂੰ ਟੈਕਸ ਲਾਉਣ ਦਾ ਤੇ ਹਟਾਉਣ ਦਾ ਹੱਕ ਸਾਨੂੰ ਚਾਹੀਦਾ, ਤੁਸੀਂ ਕਿਉਂ ਬੈਠ ਜਾਓਗੇ ਉੱਪਰ ਬਣ ਕੇ, ਉਹਦੇ ਲਈ ਲੜਨਾ ਜ਼ਰੂਰੀ ਹੈ।
ਹੂੰ
ਪਰ ਉਹਦੇ ਲਈ ਲੜਾਈ ਦੇ ਨਾਲ ਨਾਲ ਤੁਹਾਨੂੰ ਆਪਦਾ ਭਰੋਸਾ ਵੀ ਬਹਾਲ ਕਰਨਾ ਜ਼ਰੂਰੀ ਹੈ ਕਿ ਤੁਸੀਂ ਕਿੰਨੀ ਕਿੰਨੀ ਸਿਕਿਉਰਿਟੀ ਦੇ ਵਿੱਚ ਕਿੰਨਾ ਖਰਚ ਕਰਦੇ ਹੋ, ਜਹਾਜ਼ਾਂ ਤੇ ਕਿੰਨਾ ਖਰਚ ਕਰਦੇ ਹੋ।
ਹੂੰ
ਜੇ ਕੋਈ ਪੁੱਛਦਾ ਕਹਿੰਦੇ ਸਿਕਿਉਰਿਟੀ ਰੀਜਨ ਹੈ ਜੀ, ਅਸੀਂ ਇਹ ਦੱਸਣਾ ਨਹੀਂ ਹੈ। ਕਿਉਂ ਨਹੀਂ ਦੱਸਣਾ ਤੁਸੀਂ ਇੰਨਾ ਸਿਕਿਉਰਿਟੀ ਦਾ? ਨਾਲੇ ਤੁਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਜਿਹਨੇ ਜਿਹਨੂੰ ਇੰਨਾ ਹੀ ਡਰ ਹੈ ਉਹ ਮੁਰਗੀ ਫਾਰਮ ਖੋਲ੍ਹ ਲੇ, ਜਿਹਨੂੰ ਇੰਨਾ ਹੀ ਡਰ ਹੈ ਉਹ ਬਾਕੀ ਚੀਜ਼ਾਂ ਕਰ ਲੇ।
ਹੂੰ ਹੂੰ
ਤੇ ਫਿਰ ਡਰ ਦਾ ਮਾਮਲਾ ਕੀ ਹੈ, ਕਿ ਕਿਸ ਲੈਵਲ ਦੇ ਉੱਤੇ ਇਸ ਲੈਵਲ ਦੀ ਗੱਲ ਚੱਲਦੀ ਹੈ? ਇਸ ਲਈ ਇਹ ਬਹੁਤ ਬੜੇ ਸਵਾਲ ਖੜੇ ਨੇ, ਨਾ ਕੇਵਲ ਗਵਰਨਮੈਂਟ ਆਫ ਇੰਡੀਆ ਦੀ ਰੋਕ ਤੇ, ਕਿ ਉਹ ਕਿਵੇਂ ਸਟੇਟਾਂ ਦੀ ਬਾਂਹ ਮਰੋੜ ਰਹੀ ਹੈ, ਉਵੇਂ ਸਾਡੀ ਸਰਕਾਰ ਦੀ ਪਾਲਿਸੀ ਅਤੇ ਨੀਅਤ ਤੇ ਵੀ ਸਵਾਲ ਖੜੇ ਨੇ।
ਹੂੰ
ਤੁਸੀਂ ਵੀ ਦਿੱਲੀ ਵਾਲੇ ਲਿਆ ਕੇ ਬਿਠਾਏ ਹੋਏ ਨੇ, ਉਹ ਜਿਵੇਂ ਪੰਜਾਬ ਦੇ ਵਿੱਚ ਕਰਨਾ ਚਾਹੁੰਦੇ ਨੇ ਉਵੇਂ ਹੋ ਰਿਹਾ। ਚੀਫ ਮਿਨਿਸਟਰ ਸਾਈਡ ਤੇ ਹੈ, ਕੇਵਲ ਚੀਫ ਮਿਨਿਸਟਰ ਆਪਣੀ ਕੁਰਸੀ ਬਚਾ ਰਿਹਾ। ਉਹਨੂੰ ਆਇਆ ਵੀ ਚੀਫ ਮਿਨਿਸਟਰੀ ਬਣੀ ਰਹੇ, ਪੰਜ ਸਾਲ ਇਤਿਹਾਸ 'ਚ ਦਰਜ ਹੋ ਜਾਈਏ, ਐਦੂੰ ਵੱਧ ਦਾ ਕੁਛ ਗੱਲ ਨਹੀਂ ਹੈ ਉਸ ਪੱਧਰ ਦੇ ਉੱਤੇ ਆ ਕੇ। ਇਹਦੇ ਇਹਦੇ ਲਈ ਇਹ ਬਹੁਤ ਬੜਾ ਸਵਾਲ ਜਿਹੜਾ ਖੜਾ ਹੋਇਆ। ਵਿੱਤੀ ਹਾਲਾਤ ਤੇ ਸਾਡੇ ਨਾ ਕੋਈ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ ਕਦੇ ਅਖਬਾਰਾਂ 'ਚ, ਟੀਵੀ ਚੈਨਲਾਂ 'ਚ, ਨਾ ਸਰਕਾਰ ਕਦੇ ਉਸ ਲੈਵਲ ਦੇ ਉੱਤੇ ਗੱਲ ਕਰਦੀ ਹੈ।
ਬਿਲਕੁਲ
ਬਸ ਉਹ ਕਹਿੰਦੇ ਨੇ ਸਾਨੂੰ ਪਤਾ ਹੈ, ਪੈਸੇ ਸਾਡੇ ਕੋਲ ਹੈਗੇ। ਪੈਸੇ ਤੁਹਾਡਾ ਦਸਤਾਵੇਜ਼ ਦੱਸਦੇ ਨੇ ਕਿ ਤੁਹਾਡੇ ਕੋਲ ਨਹੀਂ ਹੈ। ਤੁਸੀਂ ਜ਼ਮੀਨਾਂ ਲੈ ਰਹੇ ਹੋ, ਗਿਰਵੀ ਰੱਖ ਰਹੇ ਹੋ, ਲੋਕਾਂ ਦੀਆਂ ਜ਼ਮੀਨਾਂ ਸਸਤੇ ਭਾਅ ਲੈ ਕੇ ਪੁੱਡਾ ਗਲਾਡਾ ਨੂੰ ਵੇਚ ਕੇ ਫਿਰ ਮਹਿੰਗੇ ਭਾਅ ਉਹਨਾਂ ਨੂੰ ਅਲਾਟ ਕਰਦੇ ਹੋ ਬਾਕੀਆਂ ਨੂੰ। ਜਦੋਂ ਜ਼ਮੀਨਾਂ ਵੇਚ-ਵੇਚ ਕੇ ਕਰਜ਼ੇ ਤਾਰਨੇ ਪੈਣ, ਕਰਜ਼ਾ ਲੈ ਕੇ ਕਰਜ਼ੇ ਦੇ ਵਿਆਜ ਤਾਰਨਾ ਪਏ, ਕਰਜ਼ਾ ਲੈ ਕੇ ਤਨਖਾਹ ਦੇਣੀ ਪਏ, ਤਾਂ ਸਮਝ ਲਓ ਮਾਮਲਾ ਅੱਤ ਗੰਭੀਰ ਹੈ। ਤੁਸੀਂ that trap ਵੱਲ ਜਾ ਰਹੇ ਹੋ, ਕਰਜ਼ ਜਾਲ 'ਚ ਫਸਣ ਜਾ ਰਹੇ ਹੋ, ਜਿੱਥੋਂ ਨਿਕਲਣ ਦਾ ਰਸਤਾ ਨਹੀਂ ਹੁੰਦਾ, ਮੁੜਨ ਦਾ ਰਸਤਾ ਪ੍ਰਾਪਰਟੀ ਵੇਚੇ ਬਿਨਾਂ।
ਜੀ। ਸਰਦਾਰ ਹਮੀਰ ਸਿੰਘ ਜੀ, ਤੁਸੀਂ ਗੱਲ ਕਰ ਰਹੇ ਹੋ ਕਿ ਕੇਂਦਰ ਖਿਲਾਫ ਮੋਰਚਾ ਖੋਲ੍ਹਣਾ ਪੈਣਾ, ਲੜਾਈ ਲੜਨੀ ਪੈਣੀ। ਇਹ ਲੜਾਈ ਦੀ ਢੰਗ ਤਰੀਕਾ ਵੀ ਕੀ ਬਦਲਣ ਦੀ ਲੋੜ ਹੈ? ਲੜਾਈ ਇਹਨਾਂ ਨੇ ਲੜੀ ਆ ਦਸ ਦਿਨਾਂ ਪੰਦਰਾਂ ਦਿਨਾਂ ਵਾਲੀ ਨੰਗਲ ਦੇ ਵਿੱਚ ਧਰਨਾ ਲਾ ਕੇ। ਅੱਜ ਫਿਰ ਮੁੱਖ ਮੰਤਰੀ ਸਾਹਿਬ ਜਾ ਰਹੇ ਨੇ, ਕਹਿੰਦੇ ਸਿਹਰਿਆਂ ਵਾਲਾ ਲਿਫਾਫਾ ਲੈ ਕੇ ਜਾਣਾ ਤੇ ਮੈਂ ਹਰਜੋਤ ਬੈਂਸ ਦੇ ਬੰਨੂਗਾ, ਹਰਜੋਤ ਬੈਂਸ ਮੇਰੇ ਬੰਨੂਗਾ, ਅਸੀਂ ਸਿਹਰੇ ਬੰਨ੍ਹ ਲੈਣੇ ਆ ਕਿ ਲਓ ਜੀ ਅਸੀਂ ਲੜਾਈ ਜਿੱਤ ਲਈ। ਸੋ ਆਹ ਹੁਣ ਬੀਬੀਐਮਬੀ ਵਾਲਾ ਮਸਲਾ ਫਿਰ ਚਰਚਾ 'ਚ ਹੈ ਦੁਬਾਰਾ, ਤੇ ਉਧਰ ਅਦਾਲਤ ਦੇ ਵਿੱਚ ਅਜੇ ਜਵਾਬ ਦਾਖਲ ਕਰਨਾ, ਉਹ ਜਵਾਬ ਲਈ ਵੀ ਕਹਿੰਦੇ ਸਮਾਂ, ਪਰ ਪਾਣੀ ਤਾਂ ਚਲਾ ਗਿਆ ਜੀ। ਰਾਤ ਦਸ ਹਜ਼ਾਰ ਤੋਂ ਵੱਧ ਕਿਊਸਕ ਮੰਗਿਆ ਸੀ ਹਰਿਆਣਾ ਵਾਲਿਆਂ ਨੇ, ਕਹਿੰਦੇ ਉਹ ਸ਼ੁਰੂ ਹੋ ਗਿਆ ਜੀ, ਜਾਣਾ ਵੀ ਸ਼ੁਰੂ ਹੋ ਗਿਆ। ਜਿੰਨਾ ਮੰਗਿਆ ਚੇਅਰਮੈਨ ਸਾਹਿਬ ਕਹਿੰਦੇ ਉਹਨਾਂ ਉਹਨਾਂ ਵੰਡ ਦਿਓ, ਪਰ ਉਹ ਜਾਊਗਾ ਕਿਵੇਂ? ਨਹਿਰ ਦੀ ਕਪੈਸਿਟੀ ਹੈਗੀ ਹੈ ਜੀ ਉਨੀ?
ਇਹਦੇ 'ਚ ਮਾਮਲਾ ਇਹ ਹੈ ਕਿ ਇਹਨਾਂ ਨੇ ਫਤਿਹ ਦਿਵਸ ਦੇ ਤੌਰ ਤੇ ਕਹਿੰਦੇ ਅਸੀਂ ਮਨਾ ਰਹੇ ਹਾਂ, ਪਰ ਗੱਲ ਕੇਵਲ ਇਹ ਹੁੰਦੀ ਹੈ ਕਿ ਜਦ ਤੁਹਾਡੇ ਕੋਲ ਕਹਿਣ ਨੂੰ ਕੁਝ ਨਹੀਂ ਹੁੰਦਾ ਤਾਂ ਉੱਥੇ ਹੀ ਤੁਸੀਂ ਉਹਨੂੰ ਸ਼ਬਦਾਂ ਦਾ ਮੁਲੰਮਾ ਚਾੜ੍ਹਦੇ ਹੋ ਆਪਣੇ ਆਪ। ਇਹ ਜਿਹੜਾ ਇੰਨਾ ਕੁ ਮਾਮਲਾ ਇੱਕ ਟੈਕਨੀਕਲ ਮਾਮਲਾ ਬੀਬੀਐਮਬੀ, ਭਾਵ ਮਈ ਦੇ ਆ ਕੁਝ ਵੀਹ ਦਿਨਾਂ ਦੇ ਵਿੱਚ ਜਿਹੜਾ ਉਹ ਪਚਾਸੀ ਸੌ ਕਿਊਸਕ ਪਾਣੀ ਮੰਗਦੇ ਸੀ, ਤੁਸੀਂ ਚਾਰ ਹਜ਼ਾਰ ਦੇਤਾ। ਤੁਸੀਂ ਭਾਰਤੀ ਫੌਜ ਦਾ ਬਹਾਨਾ ਲਾ ਕੇ ਰਾਜਸਥਾਨ ਨੂੰ ਵੀ ਦੇਤਾ ਪਾਣੀ, ਇਸ ਕਰਕੇ ਕਿ ਉੱਥੇ ਦੇ ਰਿਹਾ। ਹਾਲਾਂਕਿ ਰਾਜਸਥਾਨ ਨੂੰ ਜਿੰਨਾ ਪਾਣੀ ਜਾਂਦਾ ਉਹਦੇ ਹਿੱਸੇ ਦਾ ਦਿਓ, ਉਹਦੇ ਚੋਂ ਪਾਣੀ ਕਿਉਂ ਨਹੀਂ ਦੇ ਸਕਦਾ ਰਾਜਸਥਾਨ, ਜਿਹੜਾ ਹਜੇ ਤੱਕ ਜੇ ਟੈਕਨੀਕਲੀ ਵੀ ਗੱਲ ਕਰਨੀ ਹੋਵੇ। ਤੇ ਹੁਣ ਵੀਹ ਤਰੀਕ ਤੱਕ ਇਹ ਸੀ, ਤੁਸੀਂ ਟਾਲ ਲਿਆ ਕੰਮ, ਟਾਲਿਆ ਬਹੁਤ ਵੱਡਾ ਵਿਖਾਵੇ ਕਰਕੇ ਇੱਧਰ ਉੱਧਰ। ਉਹ ਤਾਂ ਟੈਕਨੀਕਲੀ ਵੈਸੇ ਵੀ ਤੁਹਾਡੇ ਕੋਲ ਵੀ ਅਫਸਰ ਸੀ, ਉਹਨਾਂ ਕੋਲ ਵੀ ਸੀ, ਉਹਨਾਂ ਨੇ ਕਿਹਾ ਕਿ ਨਹੀਂ ਜੀ ਤੁਸੀਂ ਟਾਲਤਾ ਵੀ ਤੁਸੀਂ ਚੀਫ ਮਿਨਿਸਟਰ ਆਪ ਹੀ ਕਹਿੰਦਾ ਰਿਹਾ ਕਿ ਵੀਹ ਦੀ ਰਾਤ ਨੂੰ ਦੇ ਦਾਂਗੇ, ਗੱਲ ਇੰਨੀ ਓ ਹੈ, ਉਹ ਕਿਉਂ ਰੌਲਾ ਪਾ ਰਹੇ ਨੇ, ਵੀਹ ਤੋਂ ਬਾਅਦ ਉਹ ਜੋ ਮਰਜ਼ੀ ਕਰਨ। ਤੇ ਜੇ ਮਾਮਲਾ ਇੰਨਾ ਹੀ ਸੀ ਤਾਂ ਇਹ 'ਚ ਜਿੱਤ ਕਾਹਦੀ ਹੈ?
ਇਹਦੇ 'ਚ ਹਾਰ ਕਾਹਦੀ ਹੈ ਤੇ ਜਿੱਤ ਕਾਹਦੀ ਹੈ? ਔਰ ਜਿੱਤ ਦਾ ਮਾਮਲਾ ਤਾਂ ਹੁੰਦਾ ਅਜੇ ਤੁਸੀਂ ਹਾਈ ਕੋਰਟ 'ਚ ਫਸੇ ਹੋਏ ਹੋ। ਹਾਈ ਕੋਰਟ ਦੇ ਵਿੱਚ ਜਿਹੜਾ ਕੇਂਦਰ ਤੇ ਹਰਿਆਣਾ ਸਰਕਾਰ ਨੂੰ ਐਫੀਡੇਵਿਟ ਫਾਈਲ ਕਰਨ ਲਈ ਕਿਹਾ ਸੀ, ਕੇਂਦਰ ਸਰਕਾਰ ਨੇ ਹਰਿਆਣਾ ਸਰਕਾਰ ਦੇ ਪੱਖ 'ਚ ਹਲਫੀਆ ਬਿਆਨ ਦਿੱਤਾ ਕਿ ਉਹਦੀ ਗੱਲ ਠੀਕ ਹੈ, ਪੰਜਾਬ ਨੇ ਨਹੀਂ ਜਾਣ ਦਿੱਤਾ, ਧੱਕਾ ਕੀਤਾ। ਤੇ ਇਸੇ ਢੰਗ ਦੇ ਨਾਲ ਹਰਿਆਣਾ ਸਰਕਾਰ ਦਾ ਹਲਫੀਆ ਬਿਆਨ ਇਹ ਕਹਿੰਦਾ ਕਿ ਪੰਜਾਬ ਤਾਂ ਵੀਹ ਸਾਲਾਂ ਤੋਂ ਤੇਈ ਪਰਸੈਂਟ ਪਾਣੀ ਜ਼ਿਆਦਾ ਲੈ ਰਿਹਾ ਵੰਡੇ ਹੋਏ 'ਚ। ਹੁਣ ਸਾਡੇ ਵਾਲੇ ਕਹਿੰਦੇ ਨੇ ਅਸੀਂ ਜਿੰਨਾ ਪਾਣੀ ਸਾਡਾ ਵੰਡਿਆ ਹੁੰਦਾ ਓਨਾ ਵੀ ਨਹੀਂ ਲੈ ਪਾ ਰਹੇ। ਇਹ ਡਾਟਾ ਕਲੈਸ਼ ਹੋਏਗਾ, ਇਹਦੇ ਤੇ ਚਰਚਾ ਹੋਏਗੀ, ਡਿਬੇਟ ਹੋਏਗੀ, ਤਾਂ ਪੰਜਾਬ ਨੇ ਦੋ ਦਿਨ ਦਾ ਟਾਈਮ ਲੈ ਲਿਆ ਉਹਦਾ ਜਵਾਬ ਦੇਣ ਦੇ ਵਾਸਤੇ। ਇਹਦਾ ਮਤਲਬ ਅਜੇ ਪ੍ਰਪੇਅਰ ਤੁਸੀਂ ਹੋਣਾ ਇਹਨਾਂ ਮਾਮਲਿਆਂ ਤੇ, ਡਾਟੇ ਦਾ ਜਵਾਬ ਡਾਟੇ ਨਾਲ, ਬਾਕੀ ਚੀਜ਼ਾਂ ਨਾਲ ਦੇਣਾ। ਤਾਂ ਇਹ ਮਾਮਲਾ ਅਜੇ ਬੀਬੀਐਮਬੀ ਦਾ ਹੀ ਹੈ ਹਾਈ ਕੋਰਟ 'ਚ। ਜੇ ਮਾਮਲਾ ਲਟਕ ਰਿਹਾ ਹੈ, ਹਾਈ ਕੋਰਟ ਨੇ ਅਜੇ ਫੈਸਲਾ ਨਹੀਂ ਦਿੱਤਾ, ਤੇ ਤੁਸੀਂ ਵਿਜੇ ਦਿਵਸ ਮਨਾ ਕੇ ਤੇ ਧਰਨਾ ਖਤਮ ਕਰਕੇ ਕਿਹੜੀ ਜਿੱਤ ਮਨਾ ਰਹੇ ਹੋ? ਇਹ ਆਪਦੇ ਆਪ 'ਚ ਹੀ ਸਵਾਲ ਕਰਨ ਵਾਲਾ ਹੈ ਨਾ, ਆਪਦੇ ਆਪ ਨੂੰ ਕਰਨ bhagwant mann ਸਵਾਲ ਜਾਂ ਹਰਜੋਤ ਬੈਂਸ ਕਰਨ, ਕੀ ਉਹ ਮਾਮਲਾ ਹੱਲ ਹੋ ਗਿਆ? ਮਾਮਲਾ ਅਜੇ ਕੱਲ ਨੂੰ ਤੁਸੀਂ ਹਾਈ ਕੋਰਟ 'ਚ ਆਪਣਾ ਹਲਫਨਾਮਾ ਦਿਓਗੇ, ਫਿਰ ਹੀਅਰਿੰਗ ਹੋਏਗੀ, ਉਹ 'ਚ ਹਾਈ ਕੋਰਟ ਕੀ ਫੈਸਲਾ ਦਿੰਦਾ ਉਹ। ਨੰਬਰ ਦੋ, ਇਸੇ ਬੀਬੀਐਮਬੀ ਦੇ ਮਾਮਲੇ ਦੇ ਉੱਤੇ ਕੀ ਅੱਗੇ ਨੂੰ ਇਹ ਤੈਅ ਹੋ ਗਿਆ, ਪੂਰਾ ਡਿਸਾਈਡ ਹੋ ਚੁੱਕਿਆ ਕਿ ਅਗਲੇ ਸਾਲ ਹੁਣ ਇਹ ਪੰਗਾ ਨਹੀਂ ਪਊਗਾ, ਅਗਲੇ ਸਾਲ ਜਿੰਨਾ ਜਿੰਨਾ ਵੰਡਿਆ ਪਾਣੀ ਆਪੇ ਵਰਤਣਗੇ, ਸਾਡਾ ਰੌਲਾ ਨਹੀਂ ਪਊਗਾ ਕੋਈ, ਇਹ ਫੈਸਲਾ ਹੋ ਗਿਆ। ਜੇ ਹੋ ਗਿਆ ਤਾਂ ਇਹ ਕਿਹੜੀ ਮੀਟਿੰਗ 'ਚ ਹੋਇਆ? ਕੋਈ ਬੀਬੀਐਮਬੀ ਦੀ ਮੀਟਿੰਗ 'ਚ ਹੋਇਆ, ਕੋਈ ਗਵਰਨਮੈਂਟ ਆਫ ਇੰਡੀਆ ਨਾਲ ਹੋਈ ਮੀਟਿੰਗ 'ਚ ਹੋਇਆ, ਜਾਂ ਹੋਇਆ ਕਿੱਥੇ ਹੈ? ਪੰਜਾਬ ਦੇ ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਉਹ ਕਿੱਥੇ ਫੈਸਲਾ। ਤੇ ਇਹਦੇ ਤੋਂ ਇਲਾਵਾ ਤੇ ਫਿਰ ਇਹ ਵੀ ਇੱਕ ਗੱਲ ਹੈ ਕਿ ਜਿਹੜੇ ਏਦੂੰ ਵੱਡੇ ਮਾਮਲੇ ਨੇ, ਐਸ ਵਾਈ ਐਲ ਵਾਲੀ ਦੀ ਮੀਟਿੰਗ ਆ ਰਹੀ ਹੈ ਅਗਸਤ ਤੱਕ, ਅਗਸਤ ਨੂੰ ਫਿਰ ਸੁਪਰੀਮ ਕੋਰਟ ਦੇ ਵਿੱਚ, ਉਹ ਜਿਹੜੇ ਵੱਡੇ ਪਾਣੀ ਦੇ ਮਾਮਲੇ ਨੇ ਉਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੋਈ ਗੱਲ ਹੈ? ਤੇ ਜਿਹੜਾ ਪਾਣੀ ਦਾ ਮਾਮਲਾ ਗੰਧਲੇ ਕਰਨ ਵਾਲਾ, ਇਹਦੇ ਤੇ punjab government ਦਾ ਸਟੈਂਡ ਪੁਆਇੰਟ ਕੀ? ਇਹ ਅਜੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਹੀਂ ਆਇਆ। bhagwant mann ਹੋਣੀ ਸਪੀਚਾਂ ਕਰਦੇ ਨੇ ਰੋਜ਼ ਕਿ ਮੇਰੀ ਜ਼ਿੰਮੇਵਾਰੀ ਆ ਪਾਣੀ ਦੇਣਾ, ਮੇਰੀ ਜ਼ਿੰਮੇਵਾਰੀ ਆ। ਪਾਣੀ ਕਿਹੋ ਜਿਹਾ ਦੇਣਾ ਤੇਰੀ ਜ਼ਿੰਮੇਵਾਰੀ? ਸਾਫ਼ ਤੇ ਸਵੱਛ ਪਾਣੀ ਦੇਣਾ ਜ਼ਿੰਮੇਵਾਰੀ ਹੈ, ਜਾਂ ਗੰਦਾ ਪਾਣੀ ਦੇਣ ਦੀ ਜ਼ਿੰਮੇਵਾਰੀ ਹੈ ਕਿ ਲੋਕਾਂ ਦੇ ਫੇਫੜੇ ਖਰਾਬ ਹੋ ਜਾਣ ਤੇ ਲੋਕ ਹਾਰਟ ਦੇ ਮਰੀਜ਼ ਹੋ ਜਾਣ, ਲੋਕ ਕੈਂਸਰ ਦੇ ਮਰੀਜ਼ ਹੋ ਜਾਣ, ਲੋਕ ਕਾਲੇ ਪੀਲੀਏ ਦੇ ਮਰੀਜ਼ ਹੋ ਜਾਣ। ਇਹ ਗੱਲਾਂ ਜਿਹੜੀਆਂ ਇੱਕ ਫੋਕੀ ਸ਼ੋਹਰਤ ਦਾ ਜਿਹੜਾ ਸਵਾਲ ਹੁੰਦਾ, ਜਿੱਥੇ ਜਾ ਕੇ ਢੋਲ ਢਮੱਕੇ ਵਜਾ ਦੇਣਗੇ, ਅੱਜ ਜਾਏ ਆਉਣਗੇ, ਲੋਕਾਂ ਨੂੰ ਮੂਰਖ ਬਣਾਉਣ ਦਾ ਇੱਕ ਤਰੀਕਾ ਹੈਗਾ। ਜੇ ਹੋਊਗਾ, ਆਮ ਆਦਮੀ ਪਾਰਟੀ ਦੇ ਕੁਝ ਬੰਦੇ ਉੱਥੇ ਬੈਠੇ ਰਹੇ ਨੇ ਪਹਿਲਾਂ ਵੀ ਤੇ ਅੱਜ ਵੀ ਬੈਠੇ ਹੋਣਗੇ, ਨੰਬਰ ਬਾਈ ਉਹਨਾਂ ਨੂੰ ਉਠਾ ਦੇਣਗੇ ਜਾ ਕੇ ਉੱਥੋਂ। ਤੇ ਐਦੋਂ ਬਾਅਦ ਅਗਲੀਆਂ ਗੱਲਾਂ ਵਾਸਤੇ, ਪਾਣੀ ਦੇ ਪਰਮਾਨੈਂਟ ਡਿਸਪਿਊਟ ਨੂੰ ਹੱਲ ਕਰਨ ਵਾਸਤੇ ਤੁਹਾਡਾ ਕੋਈ ਸਥਾਈ ਹੱਲ ਦਾ ਤੁਹਾਡੇ ਕੋਲ ਕੋਈ ਪ੍ਰੋਗਰਾਮ ਹੋਵੇ, ਅਗਲਾ ਲੋਕਾਂ ਨੂੰ ਦੱਸੋ ਕਿ ਹੁਣ ਅਸੀਂ ਆਹ ਕਰਾਂਗੇ, ਆਹ ਨਹੀਂ ਕਰਾਂਗੇ। ਇਹ ਜਿੰਨਾ ਚਿਰ ਨਹੀਂ ਦੱਸਦੇ ਜਾਂ ਕਰਦੇ, ਉਨਾ ਚਿਰ ਡਰਾਮਾ ਕਿਹਾ ਜਾਊਗਾ। ਇਹ ਨਾਟਕ ਹੈ ਤੇ ਨੌਟੰਕੀ ਹੈ। ਨੌਟੰਕੀਆਂ ਦੇ ਨਾਲ ਚੀਜ਼ਾਂ ਨਹੀਂ, ਜਿਵੇਂ ਤੁਸੀਂ ਅਖਬਾਰਾਂ 'ਚ ਦੇ ਦੇ ਕਹੀ ਜਾਂਦੇ ਹੋ ਕਿ ਜੀ ਨੌਕਰੀਆਂ ਮਿਲ ਗਈਆਂ, ਵਿਦੇਸ਼ਾਂ 'ਚ ਜਾਣੇ ਬੰਦੇ ਬੰਦ ਹੋ ਗਏ, ਦੇਖੋ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ। ਵਿਦੇਸ਼ਾਂ 'ਚ ਤੁਹਾਡੇ ਕਰਕੇ ਬੰਦ ਹੋ ਗਏ ਜਾਂ ਟਰੰਪ ਦੀਆਂ ਹੱਥਕੜੀਆਂ ਕਰਕੇ ਬੰਦ ਹੋ ਗਏ? ਵਿਦੇਸ਼ਾਂ 'ਚ ਸਪਾਊਸ ਵੀਜ਼ੇ ਉਹਨਾਂ ਨੇ ਬੰਦ ਕਰਤੇ ਕੈਨੇਡਾ ਨੇ ਤਾਂ ਘਟ ਗਏ ਨੇ ਜਾਂ ਤੁਹਾਡੇ ਕਰਕੇ ਘਟ ਗਏ? ਮਤਲਬ ਕੋਈ ਸੰਗ ਸ਼ਰਮ, ਕੋਈ ਗੱਲ, ਕੋਈ ਦਲੀਲ, ਉਹਦੇ ਪਿੱਛੇ ਕੋਈ ਸਟੱਡੀ, ਤੁਸੀਂ ਕੋਈ ਸਰਵੇ ਕਰਾਇਆ, ਕੋਈ ਇੰਪੀਰੀਕਲ ਸਟੱਡੀ ਹੈ ਜਿਹਦੇ ਕਰਕੇ ਇਹ ਲੱਗਦਾ ਹੋਵੇ ਕਿ ਹਾਂਜੀ ਸਾਡੇ ਕਰਕੇ ਇਹ ਗੱਲਾਂ ਹੋਈਆਂ ਨੇ?
ਹੂੰ
ਇਹ ਗੱਲ ਤਾਂ ਕੋਈ ਨਹੀਂ ਦੱਸਣ ਲਈ ਤਿਆਰ ਤੇ ਨਾ ਕੋਈ ਕਰਾਇਆ। ਤੁਹਾਨੂੰ ਜੋ ਸੁਪਨਾ ਆਉਂਦਾ, ਤੁਸੀਂ ਸੁਪਨੇ ਦੇ ਆਧਾਰ ਤੇ ਲੋਕਾਂ ਨੂੰ ਆ ਕੇ ਰੋਜ਼ ਲੈਕਚਰ ਦਿੰਦੇ ਹੋ, ਤੇ ਉਹੀ ਲੈਕਚਰ ਦਾ ਜਿਹਦੇ ਨਾਲ ਤੱਥ ਨਾਲ ਸੰਬੰਧ, ਨਾ ਗਰਾਊਂਡ ਨਾਲ ਸੰਬੰਧ। ਔਰ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਚੀਫ ਮਿਨਿਸਟਰ ਲਈ ਇਹ ਸਵਾਲ ਖੜਾ ਕਰਨਾ ਚਾਹੀਦਾ ਕਿ ਜਵਾਬ ਦਿਓ। ਔਰ ਜਿਹੜੀਆਂ ਕਿਸਾਨ ਯੂਨੀਅਨਾਂ ਹੁਣ ਪਾਣੀਆਂ ਦੇ ਮੁੱਦੇ ਤੇ, ਗੰਧਲੇ ਪਾਣੀ ਦੇ ਮੁੱਦੇ ਤੇ ਵੀ, ਅੰਡਰਗਰਾਉਂਡ ਵਾਟਰ ਦੇ ਸਵਾਲ ਤੇ ਵੀ, ਤੇ ਇਸ ਦਰਿਆਈ ਪਾਣੀਆਂ ਦੀ ਵੰਡ ਦੇ ਸਵਾਲ ਤੇ ਮੋਰਚਾ ਲਾਉਣ ਜਾ ਰਹੀਆਂ ਨੇ, ਕੀ ਚੀਫ ਮਿਨਿਸਟਰ ਦੀ ਜਿਹੜੀ ਪਾਰਟੀ ਹੈ ਉਹਨਾਂ ਨਾਲ ਧਰਨੇ ਤੇ ਬੈਠੂਗੀ ਜਾਂ ਉਹ ਕਹੂਗੀ ਕਿ ਇਹਨਾਂ ਦਾ ਤਾਂ ਕੰਮ ਧਰਨੇ ਲਾਉਣਾ, ਇਹਨਾਂ ਨੂੰ ਉਠਾਓ ਜੀ ਇੱਥੋਂ, ਧਰਨਾ ਨਹੀਂ ਲਾ ਸਕਦੇ ਐ ਤੁਸੀਂ, ਸਾਡੇ ਕੋਲ ਆਓ ਤੁਸੀਂ, ਅਸੀਂ ਹੈਗੇ ਆ ਗੱਲਬਾਤ ਕਰਨ ਲਈ।
ਹੂੰ ਹਾਂ ਹੂੰ
ਤੁਹਾਡੀ ਤਾਂ ਔਕਾਤ ਦੇਖ ਲਈ ਉਹਨਾਂ ਨੇ ਕਿ ਤੁਹਾਡੀ ਔਕਾਤ ਵੀ ਬਿਨਾਂ ਧਰਨੇ ਤੋਂ ਕੋਈ ਨਹੀਂ ਹੈ ਚੀਫ ਮਿਨਿਸਟਰ ਹੋਣ ਦੇ ਬਾਵਜੂਦ। ਜਿਹੜਾ ਵੀਹ ਦਿਨ ਡੰਗ ਟਪਾਏ ਨੇ ਉੱਥੇ ਧਰਨੇ ਨਾਲ ਟਪਾਏ ਨੇ, ਨਹੀਂ ਤਾਂ ਇਹ ਵੀਹ ਦਿਨ ਚੀਫ ਮਿਨਿਸਟਰ ਹੁੰਦੇ ਹੋਏ ਵੀ ਨਹੀਂ ਟੱਪਦੇ ਸੀ। ਇਹਦਾ ਜਵਾਬ ਵੀ ਦੇਣਾ ਚਾਹੀਦਾ ਚੀਫ ਮਿਨਿਸਟਰ ਨੂੰ ਬਾਰ-ਬਾਰ ਫਿਰ ਵੀ ਧਰਨਾ ਕਿਉਂ ਜ਼ਰੂਰੀ ਹੈ।